ਬੈਠੀਆਂ ਸਵੇਰੇ ਸਵੇਰੇ ਧੁੱਪ ਸੇਕਦੀਆਂ ਨੇ। ਦੇਖੋ ਮੇਰੀਆਂ ਲਾਡੀਆਂ ਪਾਡੀਆਂ, ਰੋਟੀਆਂ ਖਾ ਲਈਆਂ, ਦੁੱਧ ਪੀ ਲਿਆ ਇਹਨਾਂ ਨੇ। ਦੇਖੋ ਬਹਿ ਗਈਆਂ ਸਵੇਰੇ ਸਵੇਰੇ, ਧੁੱਪ ਸੇਕ ਰਹੀਆਂ ਨੇ ਇਹ। ਕਰਦੀ ਹੈ ਪੋਚੇ ਕੋਲੇ ਦੇਖੋ। ਸਿੱਧੀ ਖੜੀ ਹੋ ਜਾਂਦੀ ਹੈ। ਦੇਖੋ ਦੇਖੋ। ਇੱਧਰ ਹੋ ਗਈਆਂ। ਲੈ ਦੇਖੋ, ਮੈਂ ਬਣਾਉਣੀ ਇੱਧਰ ਸਬਜ਼ੀ ਤੇ ਮੇਰੇ ਮਗਰ ਹੀ ਆ ਗਈਆਂ। ਦੇਖੋ, ਲਓ ਖੜੀਆਂ ਦੇਖੋ ਦੋਨੇ ਜਾਣੀਆਂ। ਨਾਲ ਹੀ ਹਾਜ਼ਰ ਇਹ ਹੋ ਗਈਆਂ ਆਪਣੇ। ਦੇਖੋ ਇਹ ਆ ਬੈਠੀਆਂ ਨੇ, ਇੱਕ ਉਹ ਬੈਠੀ ਹੈ। ਤੇ ਉਧਰ ਆਪਣੇ ਵਿਹੜੇ 'ਚ ਆ ਗਈ ਸਾਰੇ ਸਾਂ। ਦੇਖੋ ਹੁਣ ਤਿੰਨ ਕੁ ਦਾ ਟਾਈਮ। ਦੇਖੋ ਆ ਬੈਠੀ ਹੈ ਇਹ। ਤੂੰ ਕਾਹਦੇ ਵਾਸਤੇ ਮੇਰੇ ਕੱਪੜੇ ਫੜਿਆ? ਕਾਹਦੇ ਵਾਸਤੇ? ਕਾਹਦੇ? ਨਾ ਲੜਿਆ ਕਰੋ ਵੀਰ, ਨਾ ਲੜਿਆ ਕਰੋ। ਕਾਹਦੀ ਲੜਾਈ ਹੈ ਤੁਹਾਡੀ? ਹਾਂ, ਇਹ ਨਹੀਂ ਹਟਦੀਆਂ। ਲੈ ਉਹ ਚੱਲੇ, ਇਹ ਮੇਰੇ ਕੋਲ ਬਹਿ ਗਈ ਛੁਪ ਕੇ। ਚੱਲ ਤੂੰ ਤਾਂ ਨੀਨੀ ਕਰ ਲੈ ਫਿਰ, ਪੈ ਜਾ, ਨੀਨੀ ਕਰ। ਮੈਂ ਹੈਲੋ ਕਰ ਲਾ।